ਸਵਾਗਤ ਹੈ ਜੀ hoshiarpur news ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ ਹਾਂ chetan kashyap। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਬਰਸਾਤੀ ਦਿਨਾਂ ਦੀ ਸ਼ੁਰੂਆਤ ਹੋ ਚੁੱਕੀ ਹੈ। ਲਗਾਤਾਰ ਹਿਮਾਚਲ ਦੀਆਂ ਵਾਦੀਆਂ ਦੇ ਵਿੱਚ ਭਾਰੀ ਜਿੱਥੇ ਮੀਂਹ ਪੈ ਰਿਹਾ, ਤਾਂ ਉੱਥੇ ਹੀ ਦੂਜੇ ਪਾਸੇ ਬੱਦਲ ਫਟਣ ਦੀਆਂ ਘਟਨਾਵਾਂ ਵੀ ਜਿਹੜੀਆਂ ਉਹ ਲਗਾਤਾਰ ਸਾਹਮਣੇ ਆ ਰਹੀਆਂ ਨੇ। ਤਾਂ ਜਦੋਂ ਹਿਮਾਚਲ ਦੇ ਵਿੱਚ ਭਾਰੀ barsaat ਹੁੰਦੀ ਹੈ ਜਾਂ ਬੱਦਲ ਫਟਣ ਵਰਗੀਆਂ ਘਟਨਾਵਾਂ ਵਾਪਰਦੀਆਂ ਨੇ, ਤਾਂ ਉਸ ਦਾ ਪ੍ਰਭਾਵ ਹੈ ਉਹ ਕਿਤੇ ਨਾ ਕਿਤੇ punjab ਤੇ ਵੀ ਜ਼ਰੂਰ ਪੈਂਦਾ, ਕਿਉਂਕਿ punjab ਦੇ ਜੋ ਜ਼ਿਆਦਾ ਜਿਹੜਾ draining ਏਰੀਆ ਹੈ ਜਾਂ ਜੋ punjab ਦੇ ਚੋਅ ਨੇ, ਖਾਸ ਕਰ hoshiarpur ਦਾ ਜਿਹੜਾ ਇੱਕ ਬੇਹੱਦ ਪ੍ਰਸਿੱਧ ਭੰਗੀ ਚੋਅ ਹੈ, ਤਾਂ ਉਸ ਵਿੱਚ ਵੀ ਕਾਫੀ ਜ਼ਿਆਦਾ ਮਿਕਦਾਰ ਦੇ ਵਿੱਚ, ਕਾਫੀ ਜ਼ਿਆਦਾ ਮਾਤਰਾ ਦੇ ਵਿੱਚ ਫਿਰ ਬਰਸਾਤੀ ਦਿਨਾਂ ਦੇ ਵਿੱਚ ਪਾਣੀ ਚੜ੍ਹ ਆਉਂਦਾ ਹੈ। ਤੇ ਇਸ ਵੀਡੀਓ ਨੂੰ ਬਣਾਉਣ ਦੇ, ਇਸ ਖਬਰ ਨੂੰ ਨਸ਼ਰ ਕਰਨ ਦਾ ਮੁੱਖ ਮਕਸਦ ਇਹ ਹੈ, ਨਾਲ ਦੇ ਨਾਲ ਤੁਹਾਨੂੰ ਤਸਵੀਰਾਂ ਵੀ ਦਿਖਾਵਾਂਗੇ ਤੇ ਨਾਲ ਦੇ ਨਾਲ ਗੱਲਬਾਤ ਵੀ ਕਰਾਂਗੇ, ਕਿਉਂਕਿ ਜਦੋਂ ਵੀ ਬਰਸਾਤੀ ਦਿਨਾਂ ਦੀ ਸ਼ੁਰੂਆਤ ਹੁੰਦੀ ਹੈ ਤਾਂ ਜਦੋਂ ਭੰਗੀ ਚੋਅ ਦੇ ਵਿੱਚ ਪਾਣੀ ਛੱਡਿਆ ਜਾਣਾ ਹੁੰਦਾ, ਤਾਂ ਉਸ ਵਕਤ hoshiarpur ਪ੍ਰਸ਼ਾਸਨ ਹੈ, ਤਮਾਮ ਜਿਹੜੇ ਪੁਲਿਸ ਦੇ ਅਧਿਕਾਰੀ ਨੇ ਜਾਂ ਪ੍ਰਸ਼ਾਸਨਿਕ ਅਧਿਕਾਰੀ ਨੇ, ਭਾਵ ਜਿਹੜੇ ਸਿਵਲ ਅਧਿਕਾਰੀ ਨੇ, ਤਾਂ ਉਹ ਭੰਗੀ ਚੋਅ ਦੇ ਵਿੱਚ ਪਹੁੰਚਦੇ ਨੇ। ਤਾਂ ਜਿਹੜੇ ਸਲਮ ਏਰੀਆ ਦੇ ਵਿੱਚ ਲੋਕ ਰਹਿੰਦੇ ਹੁੰਦੇ ਨੇ, ਖਾਸ ਕਰ ਜਿਹੜੇ ਝੁੱਗੀ ਝੌਂਪੜੀਆਂ ਵਾਲੇ ਹੁੰਦੇ ਨੇ, ਤਾਂ ਉਹਨਾਂ ਨੂੰ ਹੁਕਮ ਜਾਰੀ ਕਰ ਦਿੱਤੇ ਜਾਂਦੇ ਨੇ ਕਿ ਤੁਸੀਂ ਆਪਣਾ ਜਿਹੜਾ ਰਹਿਣ ਬਸੇਰਾ ਇਸ ਥਾਂ ਤੋਂ ਤੁਸੀਂ ਚੱਕ ਲਓ, ਭਾਵ ਕਿ ਨਜਾਇਜ਼ ਕਬਜ਼ੇ ਹਟਵਾਉਣ ਦੇ ਲਈ ਪ੍ਰਸ਼ਾਸਨ ਪਹੁੰਚ ਜਾਂਦਾ। ਤਸਵੀਰਾਂ ਮੈਂ ਕੈਮਰਾ ਪਰਸਨ ਨੂੰ ਕਹਾਂਗਾ ਕਿ ਦਿਖਾ ਦੇਣ। ਇਹ ਭੰਗੀ ਚੋਅ ਦੇ ਵਿੱਚ ਜਿਹੜੀਆਂ ਇਹ ਝੁੱਗੀਆਂ ਜਿਹੜੀਆਂ ਇਹ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਇਹ ਇਸ ਪਾਸੇ ਵੀ ਝੁੱਗੀਆਂ ਨੇ ਜਿਹੜੀਆਂ ਲਾਜਵੰਤੀ ਸਟੇਡੀਅਮ ਦੇ ਕੋਲ ਬਣੀਆਂ ਹੋਈਆਂ ਨੇ, ਤਾਂ ਦੂਜੇ ਪਾਸੇ ਜੇਕਰ ਆਪਾਂ ਜਿਹੜਾ ਸ਼ਹਿਰ ਦੇ ਵਿੱਚੋਂ ਵਿੱਚ ਮਾਤਾ ਚਿੰਤਪੁਰਨੀ ਰੋਡ ਤੋਂ bhangi pul ਗੁਜ਼ਰਦਾ, ਤਾਂ ਉਸ ਪਾਸੇ ਵੀ ਜਿਹੜੀਆਂ ਝੁੱਗੀਆਂ ਬਣੀਆਂ ਹੋਈਆਂ ਨੇ। ਹਾਲਾਂਕਿ ਇਸ ਖਬਰ ਨੂੰ ਜਿਹੜਾ ਉਜਾਗਰ ਕਰਨ ਦਾ ਮੁੱਖ ਮਕਸਦ ਇਹ ਹੈ ਕਿ ਇਹਨਾਂ ਲੋਕਾਂ ਨੂੰ ਜਿਹੜੀਆਂ ਪਹਿਲਾਂ ਹੀ ਪ੍ਰਸ਼ਾਸਨ ਵੱਲੋਂ ਹਦਾਇਤਾਂ ਜਾਰੀ ਕਰ ਦਿੱਤੀਆਂ ਜਾਣ, ਕਿਉਂਕਿ ਜਦੋਂ ਅਸੀਂ ਖੜੇ ਪੈਰ ਕਿਸੇ ਵੀ ਵਿਅਕਤੀ ਨੂੰ ਹੁਕਮ ਜਾਰੀ ਕਰਦੇ ਹਾਂ ਤਾਂ ਉਹਨਾਂ ਲਈ ਵੀ ਜਿਹੜਾ ਆਪਣਾ ਰਹਿਣ ਬਸੇਰਾ ਜਲਦ ਤੋਂ ਜਲਦ ਲੱਭਣਾ ਕੋਈ ਆਸਾਨ ਗੱਲ ਨਹੀਂ ਹੁੰਦੀ ਹੈ, ਕਿਉਂਕਿ ਬਹੁਤ ਸਾਰੀਆਂ ਝੁੱਗੀਆਂ ਜਿਹੜੀਆਂ ਉਹ ਚੋਅ ਦੇ ਵਿਚਕਾਰ ਬਣੀਆਂ ਹੋਈਆਂ ਨੇ। ਜਿਵੇਂ ਕਿ ਮੈਂ ਕੈਮਰਾ ਪਰਸਨ ਨੂੰ ਕਹਾਂਗਾ ਕਿ ਉਹ ਝੁੱਗੀਆਂ ਜਿਹੜੀਆਂ ਦਿਖਾ ਦੇਣ, ਉਹ ਝੁੱਗੀਆਂ ਦਾ ਝੁੱਗੀਆਂ ਉਹ ਵਾਲੀਆਂ ਜਿਹੜੀਆਂ ਦਿਖਾ ਦੇਣ, ਕਿਉਂਕਿ ਚੋਅ ਦੇ ਕਾਫੀ ਉਹ ਵਿਚਕਾਰ ਬਣੀਆਂ ਹੋਈਆਂ ਨੇ। ਤੇ ਜੇਕਰ ਕਿਉਂਕਿ ਕਿਹਾ ਜਾਂਦਾ ਆਮ ਤੌਰ ਤੇ, ਜਿਵੇਂ ਸਿਆਣੇ ਕਹਿੰਦੇ ਨੇ, ਬਜ਼ੁਰਗ ਕਹਿੰਦੇ ਨੇ ਕਿ ਪਾਣੀ ਅਤੇ ਅੱਗ ਇਹ ਰੋਕਿਆ ਵੀ ਨਹੀਂ ਰੁਕਦੇ, ਤਾਂ ਸੁਭਾਵਿਕ ਹੈ ਕਿ ਜੇਕਰ ਵੱਡੀ ਮਾਤਰਾ ਦੇ ਵਿੱਚ, ਵੱਡੀ ਮਿਕਦਾਰ ਦੇ ਵਿੱਚ ਪਾਣੀ ਛੱਡਿਆ ਜਾਂਦਾ ਹੈ ਜਾਂ ਭੰਗੀ ਚੋਅ ਦੇ ਵਿੱਚ ਪਾਣੀ ਆਉਂਦਾ ਹੈ, ਤਾਂ ਇਹਨਾਂ ਲੋਕਾਂ ਦੀ ਜਿਹੜੀ ਉਹ ਜਾਨ ਹੈ ਉਹ ਖਤਰੇ ਦੇ ਵਿੱਚ ਪੈ ਸਕਦੀ ਹੈ, ਕਿਉਂਕਿ ਛੋਟੇ ਛੋਟੇ ਜਿਹੜੇ ਫੁੱਲ ਭਾਰ ਬੱਚੇ ਨੇ ਉਹ ਵੀ ਆਮ ਤੌਰ ਤੇ ਆਪਾਂ ਚੋਅ ਦੇ ਵਿਚਕਾਰ ਜਿਹੜੇ ਉਹ ਘੁੰਮਦੇ ਫਿਰਦੇ ਜਾਂ ਆਪਾਂ ਖੇਡਦੇ ਹੋਏ ਆਪਾਂ ਵੇਖ ਸਕਦੇ ਹਾਂ, ਤੇ ਇਹਨਾਂ ਲੋਕਾਂ ਦੀ ਜਾਨ ਨੂੰ ਹੈ ਜਿਹੜਾ ਉਹ ਕਿਤੇ ਨਾ ਕਿਤੇ ਫਿਰ ਖਤਰਾ ਭਾਪਦਾ। ਤਾਂ ਉਹ ਤਸਵੀਰਾਂ ਜਿਹੜੀਆਂ ਤੁਹਾਨੂੰ ਮੈਂ ਕੈਮਰਾ ਪਰਸਨ ਕਿਹਾ ਕਿ ਜ਼ੂਮ ਕਰਕੇ ਇੱਕ ਵਾਰ ਦਿਖਾ ਦਿਓ, ਕਿਉਂਕਿ ਉਹ ਝੁੱਗੀਆਂ ਜਿਹੜੀਆਂ ਉਹ ਬਿਲਕੁਲ ਚੋਅ ਦੇ ਵਿਚਕਾਰ ਆਉਂਦੀਆਂ ਨੇ, ਤਾਂ ਉਹਨਾਂ ਲਈ ਜ਼ਿਆਦਾ ਜ਼ਿਆਦਾ ਜਿਹੜਾ ਇੱਕ ਖਤਰੇ ਵਾਲਾ ਹੈ ਤੇ ਕੰਮ ਹੋ ਸਕਦਾ। ਤਾਂ ਪ੍ਰਸ਼ਾਸਨ ਨੂੰ ਇਹ ਬੇਨਤੀ ਹੈ, ਪ੍ਰਸ਼ਾਸਨ ਨੂੰ ਅਪੀਲ ਹੈ ਕਿ ਤੁਸੀਂ ਬਰਸਾਤੀ ਦਿਨਾਂ ਦੇ ਵਿੱਚ ਫਿਰ ਨਹਿਰੀ ਵਿਭਾਗ ਵੀ ਪਹੁੰਚਦਾ ਹੈ, ਡਰੇਨੇਜ ਵਿਭਾਗ ਵੀ ਪਹੁੰਚਦਾ ਹੈ, ਹੋਰ ਜਿਹੜੇ ਤਮਾਮ ਜਿਹੜੇ ਆਲਾ ਅਧਿਕਾਰੀ ਨੇ, ਅਫਸਰ ਸਾਹਿਬਾਨ ਨੇ, ਉਹ ਇੱਥੇ ਆ ਕੇ ਪਹੁੰਚਦੇ ਨੇ, ਤਾਂ ਉਹਨਾਂ ਵੱਲੋਂ ਫਿਰ ਇਹਨਾਂ ਝੁੱਗੀ ਝੌਂਪੜੀਆਂ ਵਾਲਿਆਂ ਨੂੰ ਹਦਾਇਤ ਕੀਤੀ ਜਾਂਦੀ ਹੈ ਕਿ ਇਸ ਥਾਂ ਤੋਂ ਆਪਣਾ ਰਹਿਣ ਬਸੇਰਾ ਜਿਹੜਾ ਉਹ ਕਿਸੇ ਹੋਰ ਥਾਂ ਤੇ ਸ਼ਿਫਟ ਕੀਤਾ ਜਾਵੇ, ਜਾਂ ਇਹ ਜਿਹੜਾ ਨਜਾਇਜ਼ ਕਬਜ਼ਿਆਂ ਦਾ ਉਹ ਹਵਾਲਾ ਦਿੱਤਾ ਜਾਂਦਾ ਹੈ। ਤਾਂ ਅਪੀਲ ਇਹੀ ਹੈ ਪ੍ਰਸ਼ਾਸਨ ਨੂੰ ਕਿ ਇਹਨਾਂ ਲੋਕਾਂ ਨੂੰ ਆ ਕੇ ਪਹਿਲਾਂ ਜਿਹੜੀ ਉਹ ਤਾਕੀਦ ਕੀਤੀ ਜਾਵੇ, ਹਦਾਇਤ ਕੀਤੀ ਜਾਵੇ ਕਿ ਤੁਸੀਂ ਆਪਣਾ ਰਹਿਣ ਬਸੇਰਾ ਕਿਤੇ ਹੋਰ ਲੱਭ ਲਓ, ਕਿਉਂਕਿ ਜਦੋਂ ਅਸੀਂ ਮੌਕੇ ਤੇ ਕਿਸੇ ਵੀ ਵਿਅਕਤੀ ਨੂੰ ਕੋਈ ਹੁਕਮ ਜਾਰੀ ਕਰਦੇ ਹਾਂ ਤਾਂ ਉਸ ਲਈ ਸੁਭਾਵਿਕ ਹੈ ਕਿ ਆਪਣਾ ਰਹਿਣ ਬਸੇਰਾ ਲੱਭਣਾ ਜਾਂ ਕੋਈ ਨਵਾਂ ਟਿਕਾਣਾ ਲੱਭਣਾ ਉਹ ਆਸਾਨ ਨਹੀਂ ਹੁੰਦਾ। ਤਾਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਕਿ ਪ੍ਰਸ਼ਾਸਨ ਇੰਤਜ਼ਾਰ ਕਰ ਰਿਹਾ ਹੈ ਕਿ ਜਦੋਂ ਚੋਅ ਦੇ ਵਿੱਚ ਪਾਣੀ ਆਵੇਗਾ ਤਾਂ ਫਿਰ ਉਸ ਵਕਤ ਪ੍ਰਸ਼ਾਸਨ ਇਹਨਾਂ ਦੇ ਕੋਲ ਪਹੁੰਚ ਕਰੇਗਾ, ਜਾਂ ਫਿਰ ਪ੍ਰਸ਼ਾਸਨ ਕੀ ਸੋਚ ਰੱਖਦਾ ਇਸ ਬਾਰੇ ਵੀ ਪ੍ਰਸ਼ਾਸਨ ਨੂੰ ਜ਼ਰੂਰ ਜਿਹੜੇ ਆਪਣੀਆਂ ਗੱਲਾਂ, ਪ੍ਰਸ਼ਾਸਨਿਕ ਗੱਲਾਂ ਲੋਕਾਂ ਦੀ ਕਚਹਿਰੀ ਦੇ ਵਿੱਚ ਰੱਖਣੀਆਂ ਚਾਹੀਦੀਆਂ ਨੇ, ਕਿਉਂਕਿ ਲਗਾਤਾਰ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਜਿਹੜੇ ਮੀਡੀਆ ਦੇ ਵਿੱਚ ਬਿਆਨ ਵੀ ਆਉਂਦੇ ਨੇ। ਤੇ ਹਾਲਾਂਕਿ ਡੀਸੀ ਮੈਡਮ ਦਾ ਵੀ ਬੀਤੇ ਦਿਨੀ ਇੱਕ ਬਿਆਨ ਆਇਆ ਸੀ ਕਿ ਹੜ੍ਹਾਂ ਦੇ ਨਾਲ ਨਜਿੱਠਣ ਦੇ ਲਈ ਜਿਹੜੀਆਂ ਉਹ ਸੰਭਾਵੀ ਤਿਆਰੀਆਂ ਨੇ ਉਹ ਕਰ ਲਈਆਂ ਗਈਆਂ ਨੇ, ਪਰੰਤੂ ਇਹ ਤਿਆਰੀਆਂ ਕਿਤੇ ਨਾ ਕਿਤੇ ਇਹਨਾਂ ਲੋਕਾਂ ਲਈ ਇਹ ਆਫਤ ਬਣ ਸਕਦਾ ਹੈ। ਤਾਂ ਇਹਨਾਂ ਲੋਕਾਂ ਨੂੰ ਜ਼ਰੂਰ ਜਿਹੜੀ ਸਰਕਾਰ ਵੱਲੋਂ ਜ਼ਰੂਰੀ ਹਦਾਇਤ ਜਾਰੀ ਕਰਨੀ ਚਾਹੀਦੀ ਹੈ ਜਾਂ ਇਹਨਾਂ ਨੂੰ ਕਿਤੇ ਹੋਰ ਥਾਂ ਤੇ ਸ਼ਿਫਟ ਕੀਤਾ ਜਾਵੇ। ਕੈਮਰਾ ਪਰਸਨ ਮਨਵੀਰ ਮੇਟੀਆਣਾ ਦੇ ਨਾਲ chetan kashyap, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ hoshiarpur news ਦੇ ਨਾਲ।
Inspiring innovation, G N A University. Inspiring.